ਵਿਟਾਮਿਨ ਡੀ ਸਭ ਦਾ ਨੀਚੇ ਆ ਗਿਆ। ਹੁਣ ਵਿਟਾਮਿਨ ਡੀ ਅਗਰ ਬੱਚੀ ਦਾ ਘੱਟ ਹੈ ਤਾਂ ਉਹਦੇ ਲਈ ਖਤਰਾ ਹੋਰ ਢੰਗ ਦਾ ਹੈ। ਅਗਰ ਇੱਕ ਵੂਮਨ ਦਾ ਘੱਟ ਹੈ, ਜਿਨ੍ਹਾਂ ਦੀ ਮੈਰਿਜ ਹੋ ਚੁੱਕੀ ਆ, ਬੱਚੇ ਵੀ ਨੇ ਅੱਗੇ, ਉਹਨਾਂ ਲਈ ਉਹਦਾ ਖਤਰਾ ਹੋਰ ਢੰਗ ਦਾ ਹੈ। ਪਲੱਸ ਨਾਲ ਵਿਟਾਮਿਨ ਡੀ ਨੀਚੇ ਆਏਗਾ, ਕੈਲਸ਼ੀਅਮ ਵੀ ਨੀਚੇ ਆਏਗਾ। ਹੁਣ ਇਹ ਤਿੰਨ ਚੀਜ਼ਾਂ ਨੂੰ, ਜਿਹੜੀ ਚਾਹ ਦੀ ਆਪਾਂ ਐਡਿਕਟਡ ਹੈਗੇ ਆ, ਇਹ ਤਿੰਨੇ ਚੀਜ਼ਾਂ ਨੂੰ ਥੱਲੇ ਲੈ ਕੇ ਆਉਂਦੀ ਆ, ਠੀਕ ਹੈ। ਤਾਂ ਅੱਜ ਮੈਂ ਛੋਟੀ ਜਿਹੀ ਚੀਜ਼ ਦੱਸ ਰਿਹਾ, ਵਿਟਾਮਿਨ ਡੀ ਜਿਹੜੀ ਔਰਤ ਦੇ ਅੰਦਰ ਪੂਰਾ ਹੈ, ਕੰਪਲੀਟ ਹੈ, ਉਹਦੀ ਬਾਡੀ 'ਚ ਨਾ ਕੋਈ ਗੱਠ ਬਣੇਗੀ, ਉਹਦੀ ਬਾਡੀ 'ਚ ਨਾ ਕੋਈ Cyst ਬਣੇਗੀ, ਉਹਦੀ ਬਾਡੀ 'ਚ ਨਾ ਕੋਈ ਫਾਈਬਰੋਇਡ ਬਣੇਗਾ। ਅਗਰ ਬਣ ਵੀ ਗਿਆ ਹੈ, ਉਸ ਤੋਂ ਬਾਅਦ ਉਹਨੇ ਵਿਟਾਮਿਨ ਡੀ ਆਪਣਾ ਕੰਪਲੀਟ ਕਰ ਰਿਹਾ, ਉਹਨੂੰ ਵਧਣ ਨਹੀਂ ਦੇਗੀ। ਵਿਟਾਮਿਨ ਡੀ ਦਾ ਐਡਾ ਵੱਡਾ ਰੋਲ। ਵਿਟਾਮਿਨ ਡੀ ਇਕੱਲਾ ਹੱਡੀਆਂ ਵਾਸਤੇ ਜ਼ਰੂਰੀ ਨਹੀਂ ਹੈ। ਕੈਲਸ਼ੀਅਮ ਤੇ ਵਿਟਾਮਿਨ ਡੀ ਜਿਹੜੀ ਔਰਤ ਦੇ ਅੰਦਰ ਕੰਪਲੀਟ ਆ, ਉਹਦੇ ਅੰਦਰ ਕਦੀ ਕੈਂਸਰ ਡਿਵੈਲਪ ਹੀ ਨਹੀਂ ਹੋ ਸਕਦਾ।
ਇਹ ਜਿਨ੍ਹਾਂ ਨੂੰ ਕਹਿੰਦੇ ਨੇ ਰਸੌਲੀਆਂ ਹੋ ਗਈਆਂ, ਆਪਰੇਸ਼ਨ ਹੋਊਗਾ, ਇਹ ਵੀ ਵਿਟਾਮਿਨ ਡੀ ਤੇ ਕੈਲਸ਼ੀਅਮ ਦੇ ਕਰਕੇ?
ਯੈਸ, ਜਿਹੜੀ ਐਸਟ੍ਰੋਜਨ ਤੇ ਪ੍ਰੋਜੈਸਟਰੋਨ ਨੂੰ ਐਕਟੀਵਿਟੀਜ਼ ਕਰਨ ਦੇ ਲਈ ਜੋ ਜੋ ਹੋਰ ਮਾਹੌਲ ਚਾਹੀਦਾ, ਉਹ ਵਿਟਾਮਿਨ ਡੀ ਤੇ ਕੈਲਸ਼ੀਅਮ ਨੂੰ ਮਿਲ ਕੇ ਮਿਲਦਾ ਹੈ। ਠੀਕ ਹੈ, ਤਾਂ ਵਿਟਾਮਿਨ ਡੀ ਔਰ ਕੈਲਸ਼ੀਅਮ, ਕੈਲਸ਼ੀਅਮ ਦਾ ਦੇਖੋ 2% ਐਕਸਟਰਾ ਰੋਲ ਹੈ ਹੱਡੀਆਂ ਤੋਂ ਇਲਾਵਾ। ਤਾਂ ਉਹ 2% ਜਿਹੜਾ ਐਕਸਟਰਾ ਰੋਲ ਹੈ, ਉਹਦੇ ਵਿੱਚ ਬ੍ਰੇਨ ਦੇ ਫੰਕਸ਼ਨ ਵੀ ਆਉਂਦੇ ਆ, ਭਾਵ ਕੈਲਸ਼ੀਅਮ ਬ੍ਰੇਨ ਨੂੰ ਵੀ ਚਾਹੀਦਾ ਹੈ ਤਾਂ ਜੋ ਤੁਹਾਡੇ ਪੂਰੇ ਦੇ ਪੂਰੇ ਹਾਰਮੋਨਸ ਪ੍ਰੋਪਰ ਔਰ ਆਪਣੇ ਨਿਊਰੋਨਸ ਐਕਟੀਵਿਟੀ, ਬ੍ਰੇਨ ਸੈੱਲ ਦੀ ਐਕਟੀਵਿਟੀ ਸਹੀ ਕਰ ਸਕੇ। ਪਲੱਸ ਉਸੇ 2% ਚੋਂ ਇੱਕ ਹਿੱਸਾ ਬਲੱਡ ਨੂੰ ਵੀ ਚਾਹੀਦਾ ਹੈ। ਅਗਰ ਕੈਲਸ਼ੀਅਮ ਬਲੱਡ ਦੇ ਵਿੱਚ ਓਨਾ ਕੁ ਨਾ ਮਾਤਰ ਜਿੰਨਾ ਕੁ ਵੀ ਚਾਹੀਦਾ, ਬਹੁਤ ਤੁੱਛ ਮਾਤਰਾ 'ਚ, ਬਟ ਉਹੀ ਮਾਤਰਾ ਅਗਰ ਥੱਲੇ ਆ ਗਈ ਤਾਂ ਬਲੱਡ ਦੀ ਕੁਆਲਿਟੀ ਖਰਾਬ ਹੋ ਜਾਂਦੀ ਹੈ, ਬਲੱਡ ਗਾੜ੍ਹਾ ਹੋਣ ਲੱਗ ਪੈਂਦਾ ਹੈ। ਠੀਕ ਹੈ, ਸੋ ਇਹ ਇੰਨੀ ਇੰਪੋਰਟੈਂਟ ਚੀਜ਼ ਹੈ ਕਿ ਵਿਟਾਮਿਨ ਡੀ ਤੇ ਕੈਲਸ਼ੀਅਮ ਨੂੰ ਸਾਨੂੰ ਸੇਵ ਕਰਨ ਦੇ ਉੱਤੇ ਕੰਮ ਕਰਨਾ ਪਏਗਾ, ਨਾ ਕਿ ਇਹਨੂੰ ਅਸੀਂ ਡਰੇਨ ਕਰੀ ਚੱਲੀਏ ਬਾਡੀ ਦੇ ਵਿੱਚੋਂ। ਹੁਣ ਆਪਾਂ ਨੂੰ ਨਹੀਂ ਪਤਾ ਲੱਗਦਾ ਡਰੇਨ ਹੋ ਰਿਹਾ, ਲੇਕਿਨ ਬਹੁਤ ਸਾਰੀ ਚੀਜ਼ਾਂ ਅਸੀਂ ਇਸ ਤਰ੍ਹਾਂ ਦੀ ਖਾ ਰਹੇ ਹੁੰਦੇ ਹਾਂ ਲਗਾਤਾਰ, ਇਹ ਡਰੇਨ ਹੋਣ ਲੱਗ ਪੈਂਦਾ, ਬਾਡੀ 'ਚੋਂ ਜਾਣ ਲੱਗ ਪੈਂਦਾ, ਜਿਹਨੂੰ ਕਿ ਕੈਲਸ਼ੀਅਮ ਡੈਂਸਿਟੀ ਕਹਿ ਦਿੰਦੇ ਆਪਾਂ। ਸੋ ਇਸ ਕਰਕੇ ਸਭ ਤੋਂ ਇੰਪੋਰਟੈਂਟ ਚੀਜ਼ ਕੀ ਹੈਗੀ ਹੈ ਕਿ ਅਗਰ ਅਸੀਂ ਇਸ ਚੀਜ਼ ਦੀ ਪੂਰਤੀ ਕਿਸੇ ਚਾਹ ਰਾਹੀਂ ਕਰ ਲਈਏ, ਕਿਉਂਕਿ ਚਾਹ ਪੀਣ ਦੇ ਤਾਂ ਆਪਾਂ ਸਾਰੇ ਆਦੀ ਹਾਂ, ਕਿਉਂ ਨਾ ਅਗਰ ਅਸੀਂ ਇਹਦੀ ਪੂਰਤੀ ਕਿਸੇ ਚਾਹ ਰਾਹੀਂ ਕਰ ਲਈਏ ਤਾਂ ਇੱਕ ਤਾਂ ਇਹਦੀ ਅਸੀਂ ਪੂਰਤੀ ਬੜੇ ਸੌਖੇ ਢੰਗ ਨਾਲ ਕਰ ਲਵਾਂਗੇ, ਦੂਸਰਾ ਸਾਨੂੰ ਪੈਨਿਕ ਨਹੀਂ ਫੀਲ ਹੋਏਗਾ। ਮੰਨ ਲਓ ਕਿਸੇ ਦੀ ਚਾਹ ਛਡਵਾ ਕੇ ਦਿਖਾਓ ਤੁਸੀਂ ਮੈਨੂੰ, ਉਹ ਤੁਹਾਡੇ ਪਿੱਛੇ ਪੈ ਜਾ ਬਰਛਾ ਲੈ ਕੇ ਕਿ ਤੂੰ ਕੌਣ ਆ ਬਈ ਮੇਰੀ ਚਾਹ ਛਡਾਉਣ ਵਾਲਾ, ਜਦ ਬਿਮਾਰ ਹੋਂ ਆਪੇ ਛੱਡ ਦੂੰ। ਠੀਕ ਹੈ, ਬਟ ਅਗਰ ਉਹੀ ਉਹਦੀ ਆਦਤ ਜਿਹੜੀ ਉਹਦੇ ਲਈ ਸ਼ਰਾਪ ਬਣ ਰਹੀ ਹੈ, ਉਹੀ ਅਗਰ ਵਰਦਾਨ ਬਣਾ ਦਿੱਤੀ ਜਾਵੇ ਤਾਂ ਉਹੀ ਚਾਹ ਉਹਦੇ ਲਈ ਡਾਕਟਰ ਦਾ ਰੋਲ ਨਿਭਾ ਲੇਗੀ। ਠੀਕ ਹੈ, ਲੇਕਿਨ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਉਸ ਟਾਈਮ ਤੇ ਅਸੀਂ ਕਿਹੜੀ ਚੀਜ਼ ਲੈਣੀ ਹੈਗੀ ਹੈ। ਸੋ ਉਹਦੇ ਵਾਸਤੇ ਬਕਾਇਦਾ ਜਿਹੜੀ ਹੈਗੀ ਕਿ ਕੈਫੀਨ ਫ੍ਰੀ ਜੰਗਲੀ ਪੱਤੀਆਂ ਨੂੰ ਅਸੀਂ ਸਾਡੇ ਜਿੰਨੇ ਵੀ ਰਿਸਰਚ ਸੈਂਟਰ ਨੇ, ਉਸੇ ਅਸੀਂ ਮੁਹੱਈਆ ਕਰਵਾਇਆ। ਇਹ ਉਹ ਜੰਗਲੀ ਪੱਤੀਆਂ ਨੇ, ਕੈਫੀਨ ਫ੍ਰੀ। ਇਹਨਾਂ ਪੱਤੀਆਂ ਦੀ ਜਿਹੜੀ ਖੂਬੀ ਹੈਗੀ ਹੈ, ਸਭ ਤੋਂ ਵੱਡੀ ਚੀਜ਼ ਕੀ ਹੈ ਕਿ ਤੇ ਕੈਫੀਨ ਫ੍ਰੀ ਹੈ, ਐਡਿਕਸ਼ਨ ਨਹੀਂ ਆਵੇਗੀ ਤੁਹਾਨੂੰ ਔਰ ਫਾਲਤੂ ਦਾ ਉਤੇਜਿਤ ਨਹੀਂ ਕਰਦੀ ਬਾਡੀ ਨੂੰ। ਦੂਸਰੇ ਨੰਬਰ ਤੇ ਕੀ ਹੈਗਾ ਕਿ ਇਹਦੇ ਅੰਦਰ ਬਾਈ ਨੇਚਰ ਆਇਰਨ ਬਹੁਤ ਅੱਛਾ ਹੈ, ਬਾਈ ਨੇਚਰ ਇਹਦੇ ਅੰਦਰ ਵਿਟਾਮਿਨ ਡੀ ਤੇ ਕੈਲਸ਼ੀਅਮ ਬਹੁਤ ਅੱਛੀ ਮਾਤਰਾ ਦੇ ਵਿੱਚ ਹੈਗਾ। ਹੁਣ ਜਦੋਂ ਵਿਟਾਮਿਨ ਡੀ ਵੀ ਇਹਦੇ ਅੰਦਰ ਹੈ, ਕੈਲਸ਼ੀਅਮ ਵੀ ਇਹਦੇ ਅੰਦਰ ਹੈ, ਪਹਿਲੀ ਚੀਜ਼ ਤਾਂ ਇਹ ਸਮਝ ਲਈਏ ਕਿ ਆਇਰਨ ਦੀ ਜਿੰਨਿਆਂ ਨੂੰ ਵੀ ਡੈਫੀਸ਼ੀਐਂਸੀ ਹੈ, ਹੀਮੋਗਲੋਬਿਨ ਬਾਡੀ ਨਹੀਂ ਬਣਾ ਰਹੀ ਹੈਗੀ, ਉਹਦੇ ਆਇਰਨ ਦੀ ਮਾਤਰਾ ਨੂੰ ਵੀ ਪੂਰਾ ਕਰੇਗੀ। ਵਿਟਾਮਿਨ ਡੀ ਔਰ ਕੈਲਸ਼ੀਅਮ, ਦੋ ਇਹਦੇ ਨਾਲ ਹੋਰ ਸਪੋਰਟਿਵ ਮਿਨਰਲਸ ਨੇ ਇਹਦੇ ਅੰਦਰ, ਮੈਗਨੀਸ਼ੀਅਮ ਤੇ ਪੋਟਾਸ਼ ਔਰ ਫਾਸਫੋਰਸ। ਹੁਣ ਜਦੋਂ ਕੋਈ ਹੱਡੀ ਬਣਦੀ ਹੈ ਨਾ, ਤਾਂ ਹੱਡੀ ਇਕੱਲੀ ਕੈਲਸ਼ੀਅਮ ਜਾਂ ਵਿਟਾਮਿਨ ਡੀ ਨਹੀਂ ਬਣਾਉਂਦਾ, ਉਹਦੇ ਵਿੱਚ ਮੈਗਨੀਸ਼ੀਅਮ ਤੇ ਫਾਸਫੋਰਸ ਦੀ ਵੀ ਇੱਕ ਕੁਝ ਮਾਤਰਾ ਐਡ ਕਰਨੀ ਪੈਂਦੀ ਬਾਡੀ ਨੂੰ। ਤਾਂ ਕੰਪਲੀਟ ਫਾਰਮੂਲਾ ਹੈ ਹੱਡੀ ਨੂੰ ਬਣਾਉਣ ਦਾ ਸੈੱਲ। ਔਰ ਕੈਲਸ਼ੀਅਮ ਬਿਨਾ ਮੈਗਨੀਸ਼ੀਅਮ ਦੇ ਸਟੋਰ ਨਹੀਂ ਹੋ ਸਕਦਾ, ਬਾਡੀ ਉਹਨੂੰ ਰੱਖ ਨਹੀਂ ਸਕਦੀ, ਤਾਂ ਉਹਦਾ ਸਪੋਰਟਿੰਗ ਮੈਗਨੀਸ਼ੀਅਮ ਵੀ ਇਹਦੇ ਅੰਦਰ ਹੈ। ਤਾਂ ਜਿਹੜੀਆਂ ਚੀਜ਼ਾਂ ਅਸੀਂ ਸਿੰਥੈਟਿਕ ਤੌਰ ਤੇ ਕੋਈ ਟੈਬਲੇਟ ਦੇ ਰੂਪ 'ਚ ਅਸੀਂ ਲੈਂਦੇ ਹਾਂ ਜਾਂ ਇੰਜੈਕਟ ਕਰਵਾਉਂਦੇ ਹਾਂ ਬਾਅਦ ਦੇ ਵਿੱਚ, ਉਹਨੂੰ ਅਸੀਂ ਕਿਉਂ ਨਾ ਕੁਦਰਤੀ ਢੰਗ ਦੇ ਨਾਲ ਇਹਨਾਂ ਜੰਗਲੀ ਪੱਤੀਆਂ ਦੇ ਨਾਲ ਉਸ ਚੀਜ਼ ਦੀ ਪੂਰਤੀ ਕਰ ਲਈਏ? ਕੋਈ ਸਾਈਡ ਇਫੈਕਟ ਨਹੀਂ, ਬਹੁਤ ਕੋਈ ਖਰਚਾ ਨਹੀਂ। ਉਹੀ ਮੇਰੀ ਰੋਜ਼ ਚਾਹ ਪੀਣ ਦੀ ਆਦਤ ਜਿਹੜੀ ਸੀ ਸ਼ਰਾਬ, ਹੁਣ ਬਣ ਗਈ ਵਰਦਾਨ।